Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਸਰਲ ਕਥਾ ਵਿਚਾਰ। ਪਿੱਛੇ ਆਪਾਂ ਜੋ ਸ਼ਬਦ ਸਰਵਣ ਕਰ ਆਏ ਹਾਂ, ਸੋ ਉਹ ਬ੍ਰਾਹਮਣ ਦੇ ਪ੍ਰਥਾਏ ਜੋ ਬ੍ਰਾਹਮਣ ਬਾਬਾ ਮੂਲ ਚੰਦ ਜੀ ਦੇ ਨਾਲ ਆਇਆ ਹੈ ਸੰਤ ਘਾਟ ਵਿਖੇ ਸਤਿਗੁਰਾਂ ਨੂੰ ਸਮਝਾਵਣ ਵਾਸਤੇ, ਸੋ ਉਸ ਦੇ ਪ੍ਰਥਾਏ ਸਤਿਗੁਰਾਂ ਵਿਚਾਰੇ। ਅੱਗੇ ਵੀ ਇਸ ਉਪਦੇਸ਼ ਸੁਣ ਕੇ ਉਹ ਬ੍ਰਾਹਮਣ ਫਿਰ ਗੁਰਾਂ ਦੇ ਚਰਨੀ ਪੈ ਗਿਆ। ਬਸੰਤ ਹਿੰਡੋਲ ਮਹੱਲਾ ਪਹਿਲਾ। ਸਾਚਾ ਸਾਹੁ ਗੁਰੂ ਸੁਖਦਾਤਾ, ਹਰ ਮੇਲੇ ਭੁਖ ਗਵਾਏ। ਹੇ ਭਾਈ, ਸੁੱਖਾਂ ਦੇ ਦੇਣ ਵਾਲਾ ਗੁਰੂ ਸੱਚਾ ਸਾਹੂ ਸ਼ਾਹੂਕਾਰ ਰੂਪ ਹੈ, ਨਾਮ ਰੂਪ ਧਨ ਦੇਣ ਵਾਲਾ ਹੈ। ਉਹ ਜੀਵ ਨੂੰ ਪਰ ਪਰਮਾਤਮਾ ਨਾਲ ਮਿਲਾ ਦਿੰਦਾ ਹੈ ਅਤੇ ਉਸ ਦੀ ਆਸਾ ਤ੍ਰਿਸ਼ਨਾ ਰੂਪੀ ਭੁੱਖ ਗਵਾ ਦਿੰਦਾ ਹੈ। ਕਰ ਕਿਰਪਾ ਹਰ ਭਗਤ ਦ੍ਰਿੜਾਏ, ਅਨਦਿਨ ਹਰ ਗੁਣ ਗਾਏ। ਗੁਰੂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਪ੍ਰਮਾਤਮਾ ਦੀ ਭਗਤੀ ਦ੍ਰਿੜ ਦ੍ਰਿੜ ਪ੍ਰਪੱਕ ਕਰਵਾ ਦਿੰਦਾ ਹੈ ਅਤੇ ਜੀਵ ਅਨਦਿਨ ਰਾਤ ਦਿਨ ਪ੍ਰਮਾਤਮਾ ਦੇ ਗੁਣ ਗਾਇਨ ਕਰਦਾ ਰਹਿੰਦਾ ਹੈ। ਮਤ ਭੂਲਹਿ ਰੇ ਮਨ ਚੇਤ ਹਰੀ। ਹੇ ਮੇਰੇ ਮਨਾ, ਤੂੰ ਮਤਾਂ ਵਿਸ਼ਿਆਂ ਵਿੱਚ ਲੱਗ ਕੇ ਪ੍ਰਭੂ ਵੱਲੋਂ ਭੁੱਲਣਾ ਕਰ। ਤੂੰ ਸਦਾ ਹੀ ਹਰੀ ਪ੍ਰਮਾਤਮਾ ਨੂੰ ਚੇਤਨਾ ਸਿਮਰਨਾ ਕਰ। ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ, ਗੁਰਮੁਖ ਪਾਈਐ ਨਾਮ ਹਰੀ ਰਹਾਉ। ਗੁਰੂ ਧਾਰਨ ਕੀਤੇ ਤੋਂ ਬਗੈਰ ਤ੍ਰੈ ਲੋਈ ਤਿੰਨਾਂ ਲੋਕਾਂ ਵਿੱਚ ਹੀ ਮੁਕਤੀ ਦੀ ਪ੍ਰਾਪਤੀ ਨਹੀਂ ਹੋਣੀ ਅਤੇ ਗੁਰਮੁਖ ਮੁਖੀ ਗੁਰਾਂ ਦੁਆਰਾ ਹੀ ਹਰੀ ਪ੍ਰਮਾਤਮਾ ਦਾ ਨਾਮ ਪਾਈਐ ਕਹੀਏ ਪਾਉਣਾ ਕਰੀਦਾ ਹੈ ਰਹਾਉ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾਂ ਨਹੀਂ ਭਗਤ ਹਰੀ। ਹੇ ਭਾਈ, ਭਾਉ ਭਗਤੀ ਤੋਂ ਬਿਨਾਂ ਸਤਿਗੁਰੂ ਨਹੀਂ ਪਾ ਸਕੀਦਾ ਅਤੇ ਭਾਗਾਂ ਸ੍ਰੇਸ਼ਟ ਕਰਮਾਂ ਤੋਂ ਬਗੈਰ ਹਰੀ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਬਿਨ ਭਾਗਾ ਸਤ ਸੰਗ ਨ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਹੇ ਭਾਈ, ਸ੍ਰੇਸ਼ਟ ਭਾਗਾਂ ਕਰਮਾਂ ਤੋਂ ਬਗੈਰ ਸਤ ਸੰਗਤ ਵੀ ਨਹੀਂ ਪਾ ਸਕੀਦੀ ਅਤੇ ਸ੍ਰੇਸ਼ਟ ਕਰਮਾਂ ਕਰਕੇ ਹਰੀ ਪਰਮਾਤਮਾ ਦਾ ਹਰੀ ਨਾਮ ਮਿਲਦਾ ਹੈ। ਅਥਵਾ ਦੋਵੇਂ ਪੰਕਤੀਆਂ ਦਾ ਅਨਵੇਂ ਕਰਕੇ ਅਰਥ, ਬਿਨ ਭਾਗਾਂ ਸਤਸੰਗ ਨ ਪਾਈਐ, ਬਿਨ ਭਾਗਾਂ ਤੋਂ ਸਤਸੰਗਤ ਨਹੀਂ ਮਿਲਦੀ। ਨਹੀਂ ਸਤਿਗੁਰ ਪਾਈਐ, ਸਤਸੰਗਤ ਤੋਂ ਬਿਨਾਂ ਸਤਿਗੁਰੂ ਨਹੀਂ ਪਾਈਦਾ।
ਬਿਨ ਸਤਿਗੁਰ ਨਹੀਂ ਭਗਤ ਹਰੀ, ਸਤਿਗੁਰੂ ਤੋਂ ਬਗੈਰ ਹਰੀ ਦੀ ਭਗਤੀ ਨਹੀਂ ਪਾਈ ਦੀ। ਭਗਤੀ ਬਿਨ ਭਾਗਾਂ, ਭਗਤੀ ਰੂਪੀ ਸ੍ਰੇਸ਼ਟ ਭਾਗਾਂ ਤੋਂ ਬਿਨਾਂ ਨਾਮ ਹਰੀ, ਹਰੀ ਦਾ ਨਾਮ ਨਹੀਂ ਮਿਲਦਾ। ਕਰਮ ਮਿਲੈ ਹਰ, ਗੁਰਾਂ ਦੀ ਕਰਮ ਮਿਹਰ ਕਰਕੇ ਹੀ ਹਰੀ ਪ੍ਰਮਾਤਮਾ ਮਿਲਦਾ ਹੈ। ਘਟ ਘਟ ਗੁਪਤ ਉਪਾਏ ਵੇਖੈ ਪ੍ਰਗਟ ਗੁਰਮੁਖ ਸੰਤ ਜਨਾ। ਜੋ ਪਰਮਾਤਮਾ ਸਾਰੇ ਘਟਾਂ ਘਟਾਂ ਵਾ ਸਰੀਰਾਂ ਸਰੀਰਾਂ ਵਿੱਚ ਗੁਪਤ ਲੁਕਿਆ ਹੋਇਆ ਵਸ ਰਿਹਾ, ਸਾਰਿਆਂ ਨੂੰ ਉਪਾਏ ਪੈਦਾ ਕਰਕੇ ਵੇਖ ਰਿਹਾ, ਉਹ ਗੁਰਮੁਖ ਮੁਖੀ ਗੁਰਾਂ ਦੁਆਰਾ ਸੰਤ ਜਨਾਂ ਨੂੰ ਪ੍ਰਗਟ ਪ੍ਰਤੱਖ ਹੋਇਆ ਹੈ। ਹਰ ਹਰ ਕਰਹਿ ਸੋ ਹਰ ਰੰਗ ਭੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਜੋ ਹਰੀ ਦੇ ਨਾਮ ਨੂੰ ਹਰ ਸਮੇਂ ਉਚਾਰਨ ਕਰਦੇ ਹਨ, ਉਹ ਹਰ ਪ੍ਰਭੂ ਦੇ ਰੰਗ ਪ੍ਰੇਮ ਵਿੱਚ ਭਿੱਜੇ ਰਹਿੰਦੇ ਹਨ ਅਤੇ ਉਹਨਾਂ ਦੇ ਮਨਾਂ ਮਨ ਵਿੱਚ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਜਲ ਵਸਦਾ ਹੈ। ਵਾ ਉਹ ਨਾਮ ਰੂਪੀ ਜਲ ਨੂੰ ਛਕ ਕੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਹੋਏ ਹਨ। ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਜਿਨ੍ਹਾਂ ਨੂੰ ਸਾਧ ਸੰਗਤ ਰੂਪੀ ਤਖਤ ਸਿੰਘਾਸਣ ਉੱਪਰੋਂ ਸਿਮਰਨ ਰੂਪੀ ਵਡਿਆਈ ਮਿਲਦੀ ਹੈ ਵਾ ਅੰਤঃਕਰਨ ਤੁਰੀਆ ਪਦ ਵਿੱਚ ਇਸਤਤ ਹੋਣ ਦੀ ਵਡਿਆਈ ਮਿਲਦੀ ਹੈ। ਕਹਿੰਦੇ ਸੇ ਉਹ ਪੁਰਖ ਗੁਰਮੁਖ ਮੁਖੀ ਗੁਰਾਂ ਨੇ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਜਿੱਤਣ ਵਾਲੇ ਪ੍ਰਧਾਨ ਮੁਖੀਏ ਕਰ ਦਿੱਤੇ ਹਨ। ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਹਰ ਹਰੀ ਸਰੂਪ ਗੁਰਾਂ ਦੇ ਸੰਗੀ ਹੋਏ ਹਨ, ਉਹ ਪਾਰਸ ਰੂਪ ਗੁਰਾਂ ਦੇ ਨਾਲ ਭੇਟ ਮਿਲ ਕੇ ਪਾਰਸ ਰੂਪ ਬ੍ਰਹਮ ਹੀ ਹੋ ਗਏ ਹਨ। ਬਸੰਤ ਮਹੱਲਾ ਪਹਿਲਾ, ਘਰ ਪਹਿਲਾ ਦੋ ਤੁਕੇ। ਸਿੱਖਾਂ ਨੇ ਸਤਿਗੁਰਾਂ ਤੋਂ ਬਸੰਤ ਰੁੱਤ ਬਾਬਤ ਪੁੱਛਿਆ, ਤਦੋਂ ਬਸੰਤ ਰਾਗ ਅੰਦਰ ਮਹੱਲਾ ਤੀਜਾ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਵਿੱਚ ਦੋ ਤੁਕੇ ਦੋ ਦੋ ਤੁਕਾਂ ਵਾਲੀ ਬਾਣੀ ਉਚਾਰਨ ਕਰਦੇ ਹੋਏ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਮਹਾਰੁੱਤੀ ਮਹਿ ਸਦ ਬਸੰਤ, ਜਿਤ ਹਰਿਆ ਸਭ ਜੀਅ ਜੰਤ।
ਹੇ ਪ੍ਰਭੂ, ਤੂੰ ਬਾਰਾਂ ਮਾਹਾਂ ਮਹੀਨਿਆਂ ਤੇ ਛੇ ਰੁੱਤੀ ਰੁੱਤਾਂ ਵਿੱਚ ਸਦਾ ਹਮੇਸ਼ਾ ਹੀ ਬਸੰਤ ਰੁੱਤ ਵਾਂਗ ਪ੍ਰਫੁੱਲਤ ਹੋ ਰਿਹਾ ਹੈ। ਵਾ ਮਹੀਨਿਆਂ ਦੀ ਨਿਆਈ ਮਨੁੱਖਾ ਦੇਹਾਂ ਅਤੇ ਰੁੱਤਾਂ ਦੀ ਨਿਆਈ ਬਾਲ ਜਵਾਨੀ ਅਵਸਥਾ ਵਿੱਚ ਬਸੰਤ ਵਸ ਰਿਹਾ ਹੈ ਵਾ ਆਨੰਦ ਦੇ ਰਿਹਾ ਹੈ। ਜਿਤ ਕਹੀਏ ਜਿਸ ਤੇਰੀ ਚੇਤਨ ਸੱਤਾ ਨੂੰ ਪਾ ਕੇ ਸਾਰੇ ਸੂਖਮ ਅਸਥੂਲ ਜੀਵ ਜੰਤ ਜਿਹੜੇ ਹਰਿਆਵਲਤਾ ਦੇ ਸਹਿਤ ਪ੍ਰਫੁੱਲਤ ਹੋ ਰਹੇ ਹਨ। ਕਿਆ ਹਉ ਆਖਾਂ ਕਿਰਮ ਜੰਤ ਤੇਰਾ ਕਿਨੈ ਨ ਪਾਇਆ ਆਦ ਅੰਤ। ਹੇ ਪ੍ਰਭੂ, ਇਸ ਲਈ ਮੈਂ ਕਿਰਮ ਕੀੜੇ ਦੀ ਨਿਆਈ ਤੁੱਛ ਜੰਤ ਜੀਵ ਤੇਰੀ ਸਮੱਗਰ ਮਹਿਮਾ ਕੀ ਆਖ ਸਕਦਾ ਹਾਂ, ਕੀ ਕਹਿ ਸਕਦਾ ਹਾਂ, ਭਾਵ ਵਰਣਨ ਨਹੀਂ ਕੀਤੀ ਜਾ ਸਕਦੀ। ਹੇ ਪ੍ਰਭੂ, ਤੇਰਾ ਆਦ ਮੁੱਢ ਅਤੇ ਅੰਤ ਅਖੀਰ ਕਿਸੇ ਨੇ ਵੀ ਨਹੀਂ ਪਾਉਣਾ ਕੀਤਾ। ਵਾ ਤੂੰ ਇਸ ਸੰਸਾਰ ਨੂੰ ਕਦੋਂ ਰਚਿਆ ਸੀ ਅਤੇ ਕਦੋਂ ਇਸ ਦਾ ਅੰਤ ਕਰੇਗਾ, ਇਸ ਭੇਤ ਨੂੰ ਕਿਸੇ ਨੇ ਵੀ ਨਹੀਂ ਪਾਉਣਾ ਕੀਤਾ ਹੈ। ਤੈ ਸਾਹਿਬ ਕੀ ਕਰਹਿ ਸੇਵ, ਪਰਮ ਸੁਖ ਪਾਵਹਿ ਆਤਮ ਦੇਵ। ਰਹਾਉ। ਹੇ ਪ੍ਰਭੂ, ਜੋ ਮਨੁੱਖ ਤੇਰੇ ਸਾਹਿਬ ਮਾਲਕ ਦੀ ਗੁਰਾਂ ਦੁਆਰਾ ਭਾਉ ਭਗਤੀ ਰੂਪ ਸੇਵ ਟਹਿਲ ਕਰਦੇ ਹਨ, ਹੇ ਸਰਬ ਦੇ ਆਤਮਾ ਤੇ ਦੇਵ ਪ੍ਰਕਾਸ਼ ਸਰੂਪ ਪ੍ਰਭੂ, ਉਹ ਤੇਰੇ ਪਰਮ ਵੱਡੇ ਆਤਮਿਕ ਸੁਖ ਨੂੰ ਪਾ ਲੈਂਦੇ ਹਨ। ਰਹਾਉ। ਕਰਮ ਹੋਵੈ ਤਾਂ ਸੇਵਾ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਜੇਕਰ ਜੀਵ ਦੇ ਪੂਰਬਲੇ ਕਹਿੰਦੇ ਨਿਸ਼ਕਾਮ ਕਰਮ ਕੀਤੇ ਹੋਣ, ਤਦ ਹੀ ਜੀਵ ਗੁਰਾਂ ਦੀ ਪ੍ਰਤੱਖ ਭਗਤੀ ਰੂਪੀ ਸੇਵਾ ਟਹਿਲ ਕਰਦਾ ਹੈ ਅਤੇ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਜੀਵਤ ਭਾਵ ਤੋਂ ਮਰ ਜਾਂਦਾ ਹੈ। ਅਨਦਿਨ ਸਾਚ ਨਾਮ ਉਚਰੈ, ਇਨ ਬਿਧ ਪ੍ਰਾਣੀ ਦੁੱਤਰ ਤਰੈ। ਉਹ ਅਨਦਿਨ ਰਾਤ ਦਿਨ ਸੱਚਾ ਨਾਮ ਉਚਾਰਨ ਕਰਦਾ ਰਹਿੰਦਾ। ਇਸ ਬਿਧ ਤਰੀਕੇ ਨਾਲ ਉਹ ਪ੍ਰਾਣੀ ਪ੍ਰਾਣਾਧਾਰੀ ਜੀਵ ਦੁੱਤਰ ਕਠਨਤਾਈ ਨਾਲ ਪਾਰ ਹੋਣ ਵਾਲੇ ਸੰਸਾਰ ਸਮੁੰਦਰ ਨੂੰ ਸੁਖੈਨ ਹੀ ਤਰ ਜਾਂਦਾ ਹੈ। ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕਉ ਦੁਇ ਫਲ ਲਾਏ। ਬਿਖ ਵੇਹੋ ਰੂਪ ਦੁੱਖ ਅਤੇ ਅੰਮ੍ਰਿਤ ਰੂਪ ਸੁਖ ਕਰਤਾਰ ਪ੍ਰਮਾਤਮਾ ਨੇ ਉਪਾਏ ਪੈਦਾ ਕੀਤੇ ਹਨ। ਇਹ ਸੰਸਾਰ ਜਗਤ ਰੂਪੀ ਬਿਰਖ ਰੁੱਖ ਨੂੰ ਸੁੱਖ ਦੁੱਖ ਰੂਪੀ ਦੋ ਫਲ ਲਾਉਣਾ ਕੀਤੇ ਹਨ। ਭਾਵ ਜਿਨ੍ਹਾਂ ਦੇ ਪੁੰਨ ਰੂਪ ਕਰਮ ਸਨ, ਉਹਨਾਂ ਨੂੰ ਸੁੱਖ ਰੂਪੀ ਫਲ ਦੀ ਪ੍ਰਾਪਤੀ ਹੋਈ ਹੈ ਅਤੇ ਜਿਨ੍ਹਾਂ ਦੇ ਮੰਦ ਕਰਮ ਸਨ, ਉਹਨਾਂ ਨੂੰ ਦੁੱਖ ਰੂਪ ਫਲ ਦੀ ਪ੍ਰਾਪਤੀ ਹੋਈ ਹੈ। ਵਾ ਇੱਕ ਜੀਵ ਤਾਂ ਬਿਖ ਵੇਹੋ ਰੂਪੀ ਮਾਇਆ ਵਿੱਚ ਲੱਗੇ ਹੋਏ ਹਨ ਅਤੇ ਇੱਕ ਅੰਮ੍ਰਿਤ ਰੂਪ ਨਾਮ ਵਿੱਚ ਲੱਗੇ ਹੋਏ ਹਨ।
ਆਪੇ ਕਰਤਾ ਕਰੇ ਕਰਾਏ, ਜੋ ਤਿਸ ਭਾਵੈ ਤਿਸੈ ਖਵਾਏ। ਕਰਤਾ ਪੁਰਖ ਆਪ ਹੀ ਸੰਸਾਰ ਨੂੰ ਪੈਦਾ ਕਰਦਾ ਹੈ ਅਤੇ ਆਪ ਹੀ ਬ੍ਰਹਮਾ ਆਦਿਕਾਂ ਨੂੰ ਪ੍ਰੇਰ ਕੇ ਕਰਾਉਂਦਾ ਹੈ ਵਾ ਆਪ ਹੀ ਜੀਵਾਂ ਨੂੰ ਉਤਪਤ ਕਰਦਾ ਹੈ ਅਤੇ ਆਪ ਹੀ ਉਹਨਾਂ ਦੀ ਵਾਸ਼ਨਾ ਅਨੁਸਾਰ ਕਰਮ ਕਰਾਉਂਦਾ ਹੈ। ਜਿਹੜਾ ਉਸ ਪ੍ਰਭੂ ਨੂੰ ਭਾਉਂਦਾ ਹੈ ਤਿਸੈ ਕਹੀਏ ਉਸੇ ਨੂੰ ਉਹੀ ਫਲ ਖਵਾਏ ਖਵਾਲ ਦਿੰਦਾ। ਭਾਵ ਜੋ ਵਿਸ਼ਿਆਂ ਦੇ ਅਧੀਨ ਹਨ ਉਹਨਾਂ ਨੂੰ ਦੁੱਖ ਰੂਪੀ ਅਤੇ ਜੋ ਭਜਨ ਸਿਮਰਨ ਕਰਦੇ ਹਨ ਉਹਨਾਂ ਨੂੰ ਸੁੱਖ ਰੂਪੀ ਫਲ ਖਵਾਉਂਦਾ ਹੈ। ਨਾਨਕ ਜਿਸ ਨੋ ਨਦਰ ਕਰੇ, ਅੰਮ੍ਰਿਤ ਨਾਮ ਆਪੇ ਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਮਨੁੱਖ ਨੂੰ ਪ੍ਰਮਾਤਮਾ ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਸ ਮਨੁੱਖ ਨੂੰ ਆਪਣਾ ਅੰਮ੍ਰਿਤ ਰੂਪੀ ਨਾਮ ਆਪ ਹੀ ਗੁਰਾਂ ਦੁਆਰਾ ਦੇਣਾ ਕਰਦਾ ਹੈ। ਵਿਖਿਆ ਕੀ ਬਾਸਨਾ ਮਨਹਿ ਕਰੇ, ਆਪਣਾ ਭਾਣਾ ਆਪ ਕਰੇ। ਉਸ ਦੇ ਅੰਦਰੋਂ ਵਿਸ਼ਿਆਂ ਵਾ ਵੇਹੋ ਰੂਪ ਮਾਇਆ ਦੀ ਬਾਸ਼ਨਾ ਮਨਾ ਮਨਹਿ ਕਰੇ, ਭਾਵ ਉਹ ਮਨਾ ਭਾਵ ਮਨਾ ਕਰ ਦਿੰਦਾ ਹੈ, ਭਾਵ ਰੋਕ ਦਿੰਦਾ ਹੈ। ਇਉਂ ਉਸ ਕੋਲੋਂ ਆਪਣਾ ਭਾਣਾ ਆਪ ਹੀ ਮਨਾਉਣਾ ਕਰੇ ਕਹੀਏ ਕਰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।